ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ। ਅੱਛਾ, ਤੁਸੀਂ ਆ ਰਹੇ ਹੋ ਸ਼ਾਮ ਨੂੰ? ਜ਼ਰੂਰ ਮਾਸੀ ਜੀ, ਮੋਸਟ welcome.
ਹਾਂ ਵੀ ਬਨੀ, ਕਿਹਦਾ ਫੋਨ ਆਇਆ? ਬੜੀ ਖੁਸ਼ ਹਾਂ।
ਮਾਸੀ ਜੀ ਦਾ ਫੋਨ ਆਇਆ ਸੀ, ਉਹ ਕਹਿੰਦੇ ਹੋਲੀ ਕਰਕੇ ਨਾ ਦੋ ਦਿਨ ਵਾਸਤੇ ਆ ਰਹੇ ਹਾਂ ਅਸੀਂ ਇੱਥੇ।
ਅੱਛਾ, ਇਹ ਤਾਂ ਬੜੀ ਖੁਸ਼ੀ ਦੀ ਗੱਲ ਆ। ਪਰ ਤੂੰ ਹੁਣ ਐਂ ਕਰੀ, ਉਹਨਾਂ ਦੀ ਚੰਗੀ ਤਰ੍ਹਾਂ ਖਾਤਰਦਾਰੀ ਕਰੀ। ਮੈਨੂੰ ਤਾਂ ਛੁੱਟੀ ਨਹੀਂ ਮਿਲਣੀ, ਹੋਲੀ ਦੀ ਛੁੱਟੀ ਨਹੀਂ ਹੈਗੀ, ਮੈਨੂੰ ਜਾਣਾ ਹੀ ਪੈਣਾ। ਆਹ ਟਿਫਨ ਲੈ ਲੈ ਚੱਲਿਆ।
ਐ ਕਰਿਓ, ਸ਼ਾਮ ਨੂੰ ਟਾਈਮ ਨਾਲ ਆ ਜਿਓ।
ਠੀਕ ਆ, ਠੀਕ ਆ।
ਐ ਕਰਦੀ ਆ, ਇਹ ਤਾਂ ਹੁਣ ਚੱਲ ਗਏ ਨੇ, ਮੰਮੀ ਉਹਨਾਂ ਨੂੰ ਉਠਾਨੀ ਆ, ਉਹਨਾਂ ਨੂੰ ਚਾਹ ਪਿਆ ਦਿੰਨੀ ਆ, ਨਾਲੇ ਉਹਨਾਂ ਨੂੰ ਖੁਸ਼ਖਬਰੀ ਦੇ ਦਿੰਨੀ ਆ ਕਿ ਮਾਸੀ ਜੀ ਆ ਰਹੇ ਨੇ। ਹੈਲੋ ਮੰਮੀ ਜੀ, ਡੈਡੀ ਜੀ, ਚਾਹ।
ਫਿੱਕੀ ਕਿਹੜੀ ਆ?
ਆਹ ਵਾਲੀ ਚਾਹ ਫਿੱਕੀ ਹੈ ਡੈਡੀ ਜੀ।
ਆਹ ਵਾਲੀ?
ਹਾਂਜੀ।
ਓਕੇ ਬੇਟਾ।
ਕਿਹੋ ਜੀ ਚੰਦਰੀ ਬਿਮਾਰੀ ਲਾਈ ਆ, ਚੱਜ ਨਾਲ ਖਾ ਪੀ ਵੀ ਨਹੀਂ ਸਕਦੇ।
ਮੰਮੀ, ਮੈਂ ਤਾਂ ਸੁਣਿਆ ਸ਼ੂਗਰ ਦੇ ਮਰੀਜ਼ਾਂ ਨੂੰ ਭੁੱਲਣ ਦੀ ਵੀ ਬਿਮਾਰੀ ਹੁੰਦੀ ਹੈ।
ਚੱਲ ਛੱਡ ਤੂੰ ਇਹਨਾਂ ਗੱਲਾਂ ਨੂੰ, ਸਵੇਰੇ ਸਵੇਰੇ ਬਿਮਾਰੀਆਂ ਨੂੰ ਲੈ ਕੇ ਬਹਿ ਗਈ ਐ। ਮੈਨੂੰ ਇਹ ਦੱਸ, ਫੋਨ ਕਿਹਦਾ ਆਇਆ ਸੀ?
ਮੰਮੀ ਜੀ, ਫੋਨ ਤਾਂ ਤੁਹਾਡੇ ਪੇਕਿਆਂ ਤੋਂ ਆਇਆ ਸੀ, ਮਾਸੀ ਮਾਸੜ ਜੀ ਆ ਰਹੇ ਨੇ ਦੋ ਦਿਨ ਰਹਿਣ ਵਾਸਤੇ।
ਨਾ ਸੱਚੀ ਮਨੀ, ਤੇਰੇ ਮਾਸੀ ਮਾਸੜ ਆ ਰਹੇ ਆ? ਸ਼ੁਕਰ ਆ ਰੱਬਾ, ਤਿੰਨ ਸਾਲ ਬਾਅਦ ਮੇਰੇ ਭੈਣ ਭਣੋਈਆ ਘਰ ਆ ਰਹੇ ਨੇਗੇ। ਨਾ ਮਨੀ, ਰਸੋਈ 'ਚ ਸਾਰਾ ਸਮਾਨ ਹੈਗਾ ਵੀ ਹੈ? ਜੇ ਨਹੀਂ ਹੈਗਾ ਨਾ, ਤੇਰੇ ਡੈਡੀ ਨੂੰ ਦੱਸ ਦੇ, ਸਾਰਾ ਸਮਾਨ ਤੈਨੂੰ ਲਿਆ ਦਿੰਦੇ ਆ।
ਓਹੋ, ਤੁਸੀਂ ਤਾਂ ਹੁਣੇ ਇੰਨਾ ਖੁਸ਼ ਹੋ ਗਏ, ਹਜੇ ਤਾਂ ਮਾਸੀ ਜੀ ਨੇ ਸ਼ਾਮ ਨੂੰ ਆਉਣਾ ਹੈ।
ਮਨੀ, ਕੋਈ ਗੱਲ ਨਹੀਂ, ਆਪਣਾ ਫਰਜ਼ ਬਣਦਾ ਰੋਟੀ ਟੁੱਕ ਬਣਾ ਕੇ ਰੱਖਣਾ, ਜਦੋਂ ਆ ਕੇ ਠੀਕ ਆ ਦੇ ਦਾਂਗੇ।
ਠੀਕ ਆ ਡੈਡੀ ਜੀ, ਫਿਰ ਮੈਂ ਜਾ ਕੇ ਚੈੱਕ ਕਰਦੀ ਹਾਂ ਰਸੋਈ 'ਚ ਕੀ ਹੈ ਕੀ ਨਹੀਂ ਹੈ ਨਾ।
ਉਹ ਮੈਨੂੰ ਤਾਂ ਬਹੁਤ ਖੁਸ਼ੀ ਆ, ਮੇਰੀ ਸਾਲੀ ਤੇ ਮੇਰਾ ਸਾਢੂ ਆ ਰਹੇ ਨੇ ਅੱਜ ਹੈ।
ਮੰਮੀ ਜੀ, ਸਿਲੰਡਰ ਤਾਂ ਖਤਮ ਹੋ ਗਿਆ। ਡੈਡੀ ਜੀ, ਤੁਹਾਨੂੰ ਕਿਹਾ ਸੀ ਬੁੱਕ ਕਰਾਉਣ ਨੂੰ, ਤੁਸੀਂ ਕਰਵਾਇਆ?
ਓਹੋ, ਮੈਂ ਤਾਂ ਬੁੱਕ ਕਰਾਉਣਾ ਹੀ ਭੁੱਲ ਗਿਆ।
ਹੁਣ ਦੱਸੋ ਆਪਾਂ ਕੀ ਕਰੀਏ? ਉਧਰੋਂ ਸਿਲੰਡਰ ਖਤਮ ਹੋ ਗਿਆ, ਉਧਰ ਮਾਸੀ ਜੀ ਹੁਣੇ ਆ ਰਹੇ ਨੇ।
ਕੋਈ ਨਹੀਂ ਪੁੱਤ, ਸਿਲੰਡਰ ਵਾਲੇ ਦਾ ਮੇਰੇ ਕੋਲੇ ਨੰਬਰ ਹੈਗਾ, ਮੈਂ ਹੁਣੇ ਨੰਬਰ ਲਾ ਦੂੰ।
ਉਹ ਯਾਰ ਚਾਹੀਦਾ ਸਿਲੰਡਰ ਸਾਨੂੰ, ਸਾਡੇ ਘਰੇ ਗੈਸਟ ਆ ਰਹੇ ਨੇ, ਅੱਜ ਹੀ ਚਾਹੀਦਾ, ਜਦੋਂ ਮਰਜ਼ੀ ਦੇ ਜਾ ਤੂੰ, ਨੋ ਪ੍ਰੋਬਲਮ। ਚਾਹੇ ਤਾਂ ਮੈਂ ਲੈ ਜਾਂਦਾ ਆ ਕੇ, ਨਹੀਂ ਤੂੰ ਆਪਦਾ ਰੇਹੜੀ ਦਾ ਬੰਦਾ ਭੇਜ, ਸਾਡੇ ਪੈਸੇ ਲੈ ਜਾ, ਆਪਦਾ ਸਿਲੰਡਰ ਛੱਡ ਜਾ, ਗੱਲ ਖਤਮ। ਹਾਂ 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 ਹਾਂ।
ਨਾ ਕੀ ਬਣਿਆ ਸਿਲੰਡਰ ਦਾ ਹੁਣ?
ਉਹ ਹੋਲੀ ਦੀਆਂ ਛੁੱਟੀਆਂ ਆ ਗਈਆਂ, ਦੋ ਦੋ ਦਿਨ ਸਿਲੰਡਰ ਨਹੀਂ ਮਿਲਣਾ।
ਓਹੋ ਮੰਮੀ ਜੀ, ਹੁਣ ਆਪਾਂ ਕੀ ਕਰੀਏ? ਇਹ ਤਾਂ ਨਵਾਂ ਹੀ ਜੱਬ ਖੜਾ ਹੋ ਗਿਆ।
ਨਾ ਤੂੰ ਟੈਨਸ਼ਨ ਨਾ ਲੈ, ਲੈ ਮੇਰਾ ਫੋਨ ਲਿਆ ਚੱਕ ਕੇ, ਮੈਂ ਕਰਦੀ ਆ ਕਿਸੇ ਨੂੰ ਫੋਨ।
ਹੈਲੋ ਮੰਮਾ, ਫੋਨ।
ਨਾ ਭੈਣ, ਤੁਹਾਡੇ ਸਿਲੰਡਰ ਪਿਆ ਫਾਲਤੂ ਕੋਈ? ਤੇਰੀ ਭੈਣ ਨੇ ਆਉਣਾ ਮੇਰੀ ਨੇ ਅੱਜ, ਬੜੇ ਚਿਰਾਂ ਬਾਅਦ ਆ ਰਹੀ ਹੈ। ਹੈ ਨੀ ਗਾ? ਉਹਨੂੰ ਕਰਕੇ ਦੇਖਾਂ। ਹਾਂ ਭੈਣ, ਸਿਲੰਡਰ ਹੈਗਾ ਫਾਲਤੂ? ਨਾੜੀ ਅੱਜ ਤਾਂ ਸਾਰ ਦੇ, ਘਰੇ ਪ੍ਰਾਹੁਣੇ ਆਉਣੇ ਨੇ, ਚਾਹੇ ਅੱਧਾ ਕੀ ਦੇ ਦੇ। ਚੰਗਾ ਹੈ ਨਹੀਂ ਹੈ। ਸਿੰਮੀ ਦੀ ਮੰਮੀ ਨੂੰ ਕਰ। ਹਾਂ ਭੈਣ, ਸਿਲੰਡਰ ਹੈਗਾ? ਅੜੀਏ ਦੇ ਦੇ ਮਿਹਨਤ ਨਾਲ, ਘਰੇ ਪ੍ਰਾਹੁਣੇ ਆਉਣੇ ਨੇਗੇ। ਹੈ ਨਹੀਂ ਗਾ? ਕਿਤੋਂ ਨਹੀਂ ਬਣਿਆ ਹੈਗਾ।
ਲਓ ਮੰਮੀ, ਮੈਨੂੰ ਫੋਨ ਦਿਓ, ਮੈਂ ਕਰਦੀ ਹਾਂ ਕਿਸੇ ਨਾਲ ਗੱਲ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਮੰਮੀ, ਤੁਹਾਡੇ ਕੋਲ ਐਕਸਟਰਾ ਸਿਲੰਡਰ ਹੈਗਾ? ਉਹ ਮੰਮਾ, ਚਾਹੀਦਾ ਸੀਗਾ ਯਾਰ। ਚਲੋ ਠੀਕ ਆ। ਹੈਲੋ ਪ੍ਰੀਤੀ, ਕੀ ਹਾਲ ਆ? ਤੇਰੇ ਕੋਲ ਸਿਲੰਡਰ ਹੈਗਾ ਯਾਰ? ਯਾਰ ਚਾਹੀਦਾ ਸੀ, ਬਹੁਤ ਜ਼ਰੂਰੀ ਸੀਗਾ। ਨਹੀਂ ਆ? ਚੱਲ ਠੀਕ ਆ। ਉਹਨੂੰ ਕਰਦੀ ਹਾਂ, ਜਿਹੜੀ ਮੇਰੀ ਫਰੈਂਡ ਹੈ ਨਾ, ਬੈਸਟ ਫਰੈਂਡ ਆ, ਉਹਨੂੰ ਫੋਨ ਕਰਕੇ ਦੇਖਦੀ ਹਾਂ। ਹੈਲੋ ਪ੍ਰਿਆ, ਹਾਂ ਠੀਕ ਆ। ਸਿਲੰਡਰ ਹੈਗਾ ਯਾਰ ਇੱਕ? ਬਹੁਤ ਜ਼ਰੂਰੀ ਆ ਯਾਰ, ਪਲੀਜ਼ ਮਨਾ ਨਾ ਕਰੀ। ਚਲ ਠੀਕ।
ਨਾ ਹੁਣ ਇੱਥੇ ਬੈਠੇ ਕੀ ਕਰੀ ਜਾਂਦੇ ਹੋ? ਕਰੋ ਕੋਈ ਹੀਲਾ ਸਿਲੰਡਰ ਦਾ।
ਚੱਲ।
ਚੰਗਾ ਮੰਮੀ, ਫਿਰ ਮੈਂ ਰਸੋਈ ਦਾ ਕੰਮ ਕਾਰ ਕਰ ਲੈਂਦੀ ਆ।
ਸਤਿ ਸ੍ਰੀ ਅਕਾਲ ਭੈਣ ਜੀ।
ਉਹ ਸਤਿ ਸ੍ਰੀ ਅਕਾਲ ਦੇ ਲੱਗਦੇ ਆ, ਸਵੇਰੇ ਹੀ ਡੱਫੀ ਫਿਰਦਾ।
ਉਹ ਜੀ ਅੱਜ ਹੋਲੀ ਸੀਗੀ, ਆਪਾਂ ਤਾਂ ਸਵੇਰੇ ਹੀ ਪੀ ਲਈ ਅੱਜ। ਮੈਂ ਕਿਹਾ ਹੋਲੀ ਮਨਾਉਣੀ ਆ ਅੱਜ ਸਾਰੀ ਦਿਹਾੜੀ।
ਦੇਖ ਬਈ, ਸਾਡੇ ਅੱਜ ਪ੍ਰਾਹੁਣੇ ਆਉਣੇ ਨੇ ਘਰੇ, ਤੂੰ ਜਾ ਕੇ ਆਪਣਾ ਕੰਮ ਕਰ, ਨਾਲ ਸਾਨੂੰ ਕਰਨ ਦੇ।
ਭੈਣ ਜੀ, ਤੁਸੀਂ ਗੁੱਸੇ ਕਾਹਤੋਂ ਹੁੰਦੇ ਹੋ? ਜੇ ਕਹਿੰਦੇ ਹੋ ਤਾਂ ਮੈਂ ਚਲਾ ਜਾਂਦਾ, ਤੁਸੀਂ ਗੁੱਸੇ ਨਾ ਹੋਵੋ ਜੀ।
ਚੱਲ ਦਫਾ। ਪਤਾ ਨਹੀਂ ਇਹ ਜਿਹੇ ਚੰਦਰੇ ਗੁਆਂਢੀ ਕਿੱਥੋਂ ਟੱਕਰੇ ਨੇ, ਕਦੋਂ ਆ ਵੜਦੇ ਇਹ ਵੀ ਨਹੀਂ ਪਤਾ ਲੱਗਦਾ।
ਮੰਮੀ, ਕਿਹਨੂੰ ਬੋਲੀ ਜਾਂਦੇ ਪਏ ਹੋ?
ਆ ਪਤਾ ਨਹੀਂ ਕਿੱਥੋਂ ਚੰਦਰੇ ਜਿਹੇ ਗੁਆਂਢੀ ਸਾਡੇ ਮੱਥੇ ਲੱਗ ਜਾਂਦੇ ਆ ਕੇ ਤੜਕੇ ਹੀ ਆ ਵੜਦੇ ਨੇ।
ਉਹ ਤਾਂ ਹੈ ਮੰਮੀ, ਹੁਣ ਕੀ ਕਰੀਏ? ਸਿਲੰਡਰ ਦਾ ਹੱਲ ਹੁੱਲ ਹੋਇਆ ਮੰਮੀ ਕਿਤੇ? ਲੈ, ਡੈਡੀ ਜੀ ਵੀ ਆ ਗਏ। ਡੈਡੀ ਜੀ, ਹੋਇਆ ਹੱਲ ਸਿਲੰਡਰ ਦਾ ਫਿਰ?
ਮਨੀ ਬਣਨਾ ਕੀ ਆ, ਆ ਹੋਲੀ ਕਰਕੇ ਸਾਰੇ ਛੁੱਟੀਆਂ ਤੇ ਗਏ ਹੋਏ ਨੇ, ਕੋਈ ਨਹੀਂ ਮਿਲਦਾ ਹੈਗਾ।
ਡੈਡੀ ਜੀ, ਮੈਂ ਵੀ ਆਪਣੇ ਸਾਰੇ ਸਰਕਲ 'ਚ ਫੋਨ ਕਰਕੇ ਦੇਖ ਲਿਆ, ਕਿਸੇ ਨੇ ਹਾਂ ਨਹੀਂ ਕੀਤੀ। ਮੰਮੀ ਦੇਖੀ ਕਿੱਦਾਂ ਅੱਗੇ ਸਾਰੇ ਮਿੱਠੇ ਬਣੇ ਰਹਿੰਦੇ ਨੇ, ਲੋੜ ਪੈਣ ਤੇ ਕੋਈ ਕੰਮ ਨਹੀਂ ਆਉਂਦਾ, ਸਾਰੇ ਮੂੰਹ ਫੇਰ ਲੈਂਦੇ ਨੇ।
ਆ ਦੇਖ ਲਓ ਕਿਹੋ ਜਿਹਾ ਜ਼ਮਾਨਾ ਆ ਗਿਆ, ਸਾਡੇ ਵੇਲਿਆਂ 'ਚ ਤਾਂ ਲੋਕੀ ਭੱਜ ਭੱਜ ਮਦਦ ਕਰਦੇ ਸੀ।
ਭਗਵਾਨ ਨੇ ਅੱਜ ਕੱਲ੍ਹ ਨਹੀਂ ਕੋਈ ਪੁੱਛਦਾ ਇੱਥੇ। ਤੈਂ ਕਿੰਨੇ ਫੋਨ ਕੀਤੇ ਨੇ ਮਨੀ? ਤੈਂ ਕਿੰਨੇ ਫੋਨ ਕੀਤੇ ਨੇ?
ਉਹ ਘਬਰਾਉਂਦੇ ਕਿਉਂ ਜੀ? ਹਲੇ ਤੁਹਾਡੇ ਗੁਆਂਢੀ ਜਿਉਂਦੇ ਆ, ਮਰੇ ਨਹੀਂ ਹਲੇ।
ਆ ਤੂੰ ਫੇਰ ਆ ਗਿਆ।
ਉਹ ਤੂੰ ਚੁੱਪ ਕਰ ਜਾ। ਇਹ ਹੋਲੀ ਕਰਕੇ ਵੀ ਫਿਰਦਾ ਸੋਢੀ ਨੂੰ ਮਿਲੇ ਕਿਤੇ ਦੇਖੀ ਇਹਨੂੰ, ਇਹ ਤਾਂ ਬਹੁਤ ਅੱਛਾ ਇਨਸਾਨ ਆ।
ਉਹ ਤੁਸੀਂ ਸਾਰੀਆਂ ਗੱਲਾਂ ਛੱਡੋ, ਮੈਨੂੰ ਇਹ ਦੱਸੋ ਵੀ ਤੁਹਾਡੇ ਚਿਹਰੇ ਕਿਉਂ ਉਤਰੇ ਹੋਏ ਆ? ਇਹੋ ਜਿਹੀ ਕਿਹੜੀ ਗੱਲ ਹੋ ਗਈ?
ਭਾਜੀ, ਸਾਡਾ ਨਾ ਸਿਲੰਡਰ ਖਤਮ ਹੋ ਗਿਆ, ਸਾਨੂੰ ਕਿਤੇ ਭਰਿਆ ਹੋਇਆ ਮਿਲਦਾ ਨਹੀਂ ਪਿਆ, ਉਧਰੋਂ ਸਾਡੇ ਗੈਸਟ ਆਉਂਦੇ ਪਏ ਨੇ।
ਬਸ ਇੰਨੀ ਗੱਲ ਆ? ਉਹ ਬਸ ਤੁਸੀਂ ਨਾ ਜੀ ਪੰਜ ਮਿੰਟ ਰੁਕੋ, ਤੁਹਾਡਾ ਹੱਲ ਹੋ ਗਿਆ। ਮੈਂ ਲਿਆ ਕੇ ਨਾ ਹੁਣੇ ਸਿਲੰਡਰ, ਗੱਲ ਕਰੀ ਆ।
ਦੇਖ ਮੰਮੀ, ਜਿਹਨੂੰ ਤੁਸੀਂ ਚੰਦਰਾ ਚੰਦਰਾ ਕਹਿੰਦੇ ਸੀ ਨਾ, ਉਹੀ ਚੰਦਰਾ ਗਵਾਂਢੀ ਆਪਣੇ ਕੰਮ ਆਇਆ। ਮੰਮੀ, ਬੈਲ ਵੱਜੀ ਆ, ਮਾੜਾ ਦੇਖ ਕੇ ਆਨੀ ਹਾਂ।
ਆਹ ਲਓ ਜੀ।
ਓ ਸ਼ੁਕਰ ਆ ਭਾਜੀ ਤੁਹਾਡਾ, ਬਹੁਤ ਬਹੁਤ ਸ਼ੁਕਰ ਆ। ਹਾਏ ਰੱਬਾ, ਇੰਨੀ ਟੈਨਸ਼ਨ ਸੀਗੀ ਨਾ ਸਿਲੰਡਰ ਦੀ। Thank you.
ਹੱਥ ਨਾ ਜੋੜੋ ਜੀ, ਗੁਆਂਢੀ ਗੁਆਂਢੀ ਦੇ ਕੰਮ ਆਉਂਦਾ ਵਾ। ਤੁਸੀਂ ਆਪਣਾ ਕੰਮ ਸਾਰੋ, ਕੋਈ ਗੱਲ ਨਹੀਂ, ਜਦੋਂ ਮੋੜਨਾ ਉਹ ਮੋੜ ਦਿਓ।
ਹੋਰ ਭਾਜੀ ਕਿਵੇਂ ਰਿਹਾ ਸਫ਼ਰ, ਕਿੱਦਾਂ ਰਿਹਾ ਤੁਹਾਡਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਸਫ਼ਰ ਠੀਕ ਠਾਕ ਜੀ ਐਨ।
ਚਲੋ ਬਹੁਤ ਵਧੀਆ ਚਾਹੀਦਾ।
ਹੋਰ ਸਭ ਠੀਕ ਠਾਕ ਸੀ ਘਰੇ?
ਹਾਂ, ਵਧੀਆ। ਤੁਹਾਡੀ ਸਿਹਤ ਕਿਵੇਂ ਆ, ਦੱਸੋ?
ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਹੂੰ, ਚਲੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਤੁਸੀਂ ਕਿਵੇਂ, ਤੁਹਾਡੀ ਸਿਹਤ ਠੀਕ ਰਹਿੰਦੀ ਹੈ?
ਹਾਂਜੀ ਹਾਂ, ਬਸ ਠੀਕ ਹੈ, ਦਵਾਈਆਂ ਤੇ ਸਹਾਰੇ ਚੱਲੀ ਜਾਂਦਾ ਹੈ ਕਦੇ। ਹਾਂ, ਹੋਰ ਕੀ ਹਾਲ ਹੈ ਪੁੱਤ ਤੇਰਾ?
ਬਸ ਮਾਸੀ ਜੀ ਵਧੀਆ, ਤੁਸੀਂ ਸੁਣਾਓ?
ਹਾਂ ਹਾਂ, ਹੋਰ ਬੱਚੇ?
ਬੱਚੇ ਖੇਡਦੇ ਪਏ ਨੇ ਬਾਹਰ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ, ਹੋਲੀ ਦਾ ਦਿਨ ਹੈਗਾ, ਇੰਜੋਏ ਕਰਦੇ ਪਏ ਨੇ।
ਹਾਂ, ਠੀਕ ਹੈ, ਠੀਕ ਹੈ, ਹਾਂਜੀ।
ਹਾਂਜੀ ਹਾਂਜੀ। ਓਹੋ ਮਾਸੀ ਜੀ, ਤੁਸੀਂ ਸਾਰੀ ਗੱਲਾਂ ਛੱਡੋ, ਪਹਿਲਾਂ ਇਹ ਦੱਸੋ ਰੋਟੀ ਰੋਟੀ ਬਣਾਵਾਂ ਤੁਹਾਡੇ ਵਾਸਤੇ?
ਹਮ, ਹਾਂ, ਭੁੱਖ ਬਹੁਤ ਲੱਗੀ ਹੋਈ ਹੈ, ਬਣਾ ਲੈ ਰੋਟੀ ਨਾ।
ਹਾਂਜੀ, ਮੈਂ ਚਲੋ ਮੈਂ ਦੇਖਦੀ ਹਾਂ।
ਹਾਂ।
ਹੋਰ ਭਾਜੀ ਕੰਮ ਕਰਦਾ ਠੀਕ ਠਾਕ ਆ ਨਾ? ਵਧੀਆ ਚੱਲੀ ਜਾਂਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਮਹਾਰਾਜ।
ਉਹ ਫੇਰ ਆ ਗਿਆ ਨਾ, ਹੁਣ ਤਾਂ ਫੇਰ ਆ ਗਿਆ।
ਉਹ ਮੈਂ ਤਾਂ ਜੀ ਇਹ ਪੁੱਛਣ ਆਇਆ ਸੀਗਾ ਬਈ ਕਿਸੇ ਹੋਰ ਚੀਜ਼ ਦੀ ਲੋੜ ਤਾਂ ਨਹੀਂ ਹੈਗੀ, ਉਹ ਵੀ ਦੱਸੋ, ਉਹ ਵੀ ਮੈਂ ਭਿਜਵਾ ਦਿੰਦਾ ਵਾਂ। ਸਤਿ ਸ੍ਰੀ ਅਕਾਲ ਜੀ। ਮਹਿਮਾਨ ਆਏ ਹੋਏ ਨੇ?
ਹਾਂ।
ਆਓ, ਤੁਸੀਂ ਕਹਿੰਦੇ ਸੀਗੇ। ਕੋਈ ਨਹੀਂ ਜੀ, ਕੋਈ ਨਹੀਂ, ਗੁਆਂਢੀ ਗੁਆਂਢੀ ਦੇ ਕੰਮ ਆਉਂਦਾ। ਕਿਸੇ ਹੋਰ ਚੀਜ਼ ਦੀ ਲੋੜ ਵੀ ਹੈਗੀ ਆ, ਉਹ ਵੀ ਦੱਸੋ, ਆਪਾਂ ਤੁਹਾਡੇ ਲਈ ਹਾਜ਼ਰ ਹਾਂ।
ਵੀਰ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਕੋਈ ਨਹੀਂ ਜੀ, ਕੋਈ ਨਹੀਂ, ਗੁਆਂਢੀ ਗੁਆਂਢੀ ਦੇ ਕੰਮ ਆਉਂਦਾ ਵਾ। ਚੰਗਾ ਜੀ, ਬੈਠੋ, ਕੋਈ ਨਹੀਂ, ਆਪਣਾ ਚਾਹ ਪਾਣੀ ਬਣਾਓ।
ਬਿਲਕੁਲ ਬਿਲਕੁਲ।
ਆ ਕੌਣ ਸੀ ਭੈਣੇ?
ਨਹੀਂ, ਇਹ ਗੁਆਂਢੀ ਆਪਣਾ, ਇਹ ਕਦੇ ਕਦੇ ਪੀ ਲੈਂਦਾ, ਫਿਰ ਆ ਜਾਂਦਾ ਵਾ।
ਹਾਂ। ਅੱਛਾ।
ਕਹਿੰਦੇ ਹੁੰਦੇ ਆ ਨਾ ਸਿਆਣੇ, ਲਾਈ ਲੱਗ ਨਾ ਹੋਵੇ ਘਰ ਵਾਲਾ, ਚੰਦਰਾ ਗੁਆਂਢ ਮਾੜਾ, ਇਹ ਉਹ ਗੱਲ ਆ।
ਹਾਂ ਹਾਂ ਹਾਂ, ਅੱਛਾ।
ਹੋਰ ਕੰਮ ਕਾਰ ਭਾਜੀ ਵਧੀਆ ਚੱਲੀ ਜਾਂਦਾ?
ਹਾਂਜੀ, ਠੀਕ ਠਾਕ ਜੀ, ਬਹੁਤ ਵਧੀਆ।
ਚਲੋ ਵਧੀਆ ਹੀ ਚਾਹੀਦਾ, ਪਰਮਾਤਮਾ ਵਧੀਆ ਹੀ ਰੱਖੇ।
ਹੋਰ ਹੁਣ ਸੁਣਾ, ਤੇਰਾ ਕੀ ਹਾਲ ਹੈ?
ਮੇਰਾ ਹਾਲ ਤਾਂ ਬਹੁਤ ਵਧੀਆ,
ਚਲ ਵਧੀਆ ਹੀ ਚਾਹੀਦਾ।
ਬਾਲਾ ਵਧੀਆ ਹੋ ਗਿਆ ਤੁਸੀਂ ਮਿਲਣ ਆ ਗਏ।
ਉਹ ਬਸ ਬੜੀ ਦੇਰ ਦਾ ਜੀ ਕਰਦਾ ਸੀ ਭੈਣ ਨੂੰ ਮਿਲਿਆ ਵਾ, ਭੈਣ ਨੂੰ ਮਿਲਿਆ ਵਾ, ਬਸ ਅੱਜ ਟਾਈਮ ਲੱਗਿਆ, ਆ ਗਈ ਮੈਂ।
ਹੋਰ ਚਲੋ ਸ਼ੁਕਰ ਹੋਇਆ।
ਦੇਖ ਲਓ ਮੰਮੀ ਜੀ, ਜਿਨ੍ਹਾਂ ਨੂੰ ਤੁਸੀਂ ਚੰਦਰੇ ਗਵਾਂਢੀ ਚੰਦਰੇ ਗਵਾਂਢੀ ਕਰਦੇ ਸੀ ਨਾ, ਉਹੀ ਚੰਦਰਾ ਗਵਾਂਢੀ ਸਿਲੰਡਰ ਦੇ ਕੇ ਗਿਆ, ਨਹੀਂ ਤਾਂ ਕੁਝ ਖਾਣਾ ਪੀਣਾ ਤਾਂ ਬਣਨਾ ਹੀ ਨਹੀਂ ਸੀ। ਸਾਨੂੰ ਤਾਂ ਮਾਸਟਰ ਜੀ ਸਾਰਿਆਂ ਨੇ ਜਵਾਬ ਦੇਤਾ ਸੀ।
ਦੇਖੋ ਜੀ, ਚੰਗੇ ਗੁਆਂਢੀ ਦਾ ਸੁੱਖ ਬਹੁਤ ਹੁੰਦਾ ਹੈ। ਆਪਾਂ ਨੂੰ ਘਰੇ ਕੈਮਰੇ ਲਾਉਣ ਦੀ ਵੀ ਲੋੜ ਨਹੀਂ ਪੈਂਦੀ। ਇੰਨਾ ਗੁਆਂਢ ਗੁਆਂਢ ਚੰਗਾ ਬੰਦਾ ਹੁੰਦਾ ਨਾ, ਖਿਆਲ ਬਹੁਤ ਰੱਖਦਾ ਆਪਣਾ।
ਆਹੀ ਗੱਲਾਂ ਤਾਂ ਹੁੰਦੀਆਂ ਨੇ ਜਿਹੜੀਆਂ ਬੰਦੇ ਦੇ ਕੰਮ ਆਉਂਦੀਆਂ ਨੇ, ਹਨਾ? ਤੇ ਕਹਿੰਦੇ ਨੇ ਰਿਸ਼ਤੇਦਾਰ ਤਾਂ ਚੱਲ ਕੇ ਆਊਗਾ, ਗੁਆਂਢੀ ਜਦੇ ਹਾਜ਼ਰ ਹੁੰਦੇ ਨੇ।
ਦੋਸਤੋ, ਗੁਆਂਢ ਹੀ ਸਾਡਾ ਸੰਸਾਰ ਹੁੰਦਾ।
ਤੇ ਜੇ ਗਵਾਂਢ ਚੰਗਾ ਤੇ ਸੰਸਾਰ ਚੰਗਾ।